ਇਹਦਾ ਸਾਹਮਣੇ ਆਈ ਵਾਲੀ ਜਿੱਥੇ ਕਿ ਪਟਿਆਲਾ ਦੇ ਇੱਕ ਨਿੱਜੀ ਹੋਟਲ ਦੇ ਬਾਹਰ ਬਣੀ ਹੋਈ ਗ੍ਰੀਨ ਬੈਕ ਤੇ ਹੋਟਲ ਦੇ ਵੱਲੋਂ ਕਬਜ਼ਾ ਕਰਨ ਦਾ ਸਮਦੇਅ ਪੇਪਰ ਪ੍ਰੋਫੈਸਰ ਸੀੜਾ ਦੇ ਵੱਲੋਂ ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ ਹੈ ਕਿ ਹੋਟਲ ਦੇ ਵੱਲੋਂ ਇਸ ਤੇ ਕਬਚਾ ਨਹੀਂ ਕਰਨ ਦਿੱਤਾ ਜਾਵੇਗਾ ਪਰ ਜਦੋਂ ਪ੍ਰੋਫੈਸਰ ਸੀੜਾ ਨਾਲ ਗੱਲਬਾਤ ਕੀਤੀ ਗਈ ਹੈ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਇਸ ਤੇ ਇਸ ਜਗ੍ਹਾ ਤੇ ਇਸ ਹੋਟਲ ਨੂੰ ਇਸ ਜਗ੍ਹਾ ਤੇ ਕਬਚਾ ਨਹੀਂ ਕਰਨ ਦੇਣਗੇ چاہے ਉਹਨਾਂ ਨੂੰ ਹਾਈ ਕੋਰਟ ਦਾ ਹੀ ਰੁਖ ਕਿਉਂ ਨਾ ਕਰਨਾ ਪਵੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਇਸ ਬਾਰੇ ਨਗਰ ਨਿਗਮ ਨੂੰ ਵੀ ਕਿਹਾ ਗਿਆ ਪਰ ਨਗਰ ਨਿਗਮ ਦੇ ਵੱਲੋਂ ਕੋਈ ਵੀ ਉਹਨਾਂ ਨੂੰ ਸਹੀ ਤਰੀਕੇ ਦਾ ਜਵਾਬ ਜਿਹੜਾ ਨਹੀਂ ਮਿਲਿਆ ਉਹਨਾਂ ਨੂੰ ਨਿਰਾਸ਼ਾਜਨਕ ਜਵਾਬ ਹੀ ਮਿਲਿਆ ਤਾਂ ਜਦੋਂ ਉਸ ਤੋਂ ਬਾਅਦ ਇੰਪਰੂਵਮੈਂਟ ਟਰਸਟ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਇਹ ਜਗ੍ਹਾ ਜਿਹੜੀ ਹੈ ਉਹ ਨਗਰ ਨਿਗਮ ਦੀ ਹੈ ਤਾਂ ਨਗਰ ਨਿਗਮ ਕਹਿੰ ਰਿਹਾ ਕਿ ਇਹ ਜਗ੍ਹਾ ਜਿਹੜੀ ਇੰਪਰੂਵਮੈਂਟ ਟਰਸਟ ਦੀ ਹੈ ਤਾਂ ਦੋਨਾਂ ਧਿਰਾਂ ਦੇ ਵੱਲੋਂ ਸਹੀ ਤਰੀਕੇ ਨਾਲ ਜਵਾਬ ਨਹੀਂ ਮਿਲਿਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਹੋਟਲ ਦਾ ਜਿਹੜਾ ਖਰਚਾ ਇਸ ਤੇ ਨਹੀਂ ਹੋਣ ਦੇਵਾਂਗਾ ਚਾਹੇ ਮੈਨੂੰ ਹਾਈ ਕੋਰਟ ਦਾ ਦੁੱਖ ਕਿਉਂ ਨਾ ਕਰਨਾ ਪਵੇ ਨਾ ਦੇ ਕਿਹੜੀ ਪਾਰਟੀ ਤੋਂ ਆਇਆ ਹੋ ਦੇਖੋ ਜੀ ਮੈਂ ਕਿਸੇ ਪਾਰਟੀ ਤੋਂ ਨਹੀਂ ਆਇਆ ਪਹਿਲਾਂ ਹਨਾ ਐਜ਼ ਅ ਸ਼ਹਿਰੀ ਜਿਹੜਾ ਹੈ ਪਟਿਆਲਾ ਸ਼ਹਿਰ ਤੋਂ ਆਇਆ ਜੀ ਹਨਾ ਪਟਿਆਲੇ ਸ਼ਹਿਰ ਦੀ ਵਸਨੀਕ ਆ ਇੱਥੇ ਹੀ ਸਾਰੀ ਜ਼ਿੰਦਗੀ ਲੰਘੀ ਜੀ ਸਾਡੇ 200 ਸਾਲ ਤੋਂ ਅਸੀਂ ਪਟਿਆਲਾ ਸ਼ਹਿਰ ਨਾਲ ਹੀ ਰਿਲੇਟਡ ਹੈਗੇ ਆਂ ਜੀ ਵਜ਼ੀਰ ਇਲਾਸਤ ਰਹੀ ਹੈ ਜੀ ਮੇਰੇ ਪੜਦਾਦੀ ਇੱਥੇ ਜਿਹੜੇ ਪਟਿਆਲਾ ਸ਼ਹਿਰ ਦੇ ਵਿੱਚ ਦੇਖੋ ਗੱਲ ਇਹ ਨਹੀਂ ਹੈ ਜੀ ਮੈਂ ਤਾਂ ਇੱਕ ਗੱਲ ਜਾਣਨਾ ਇਹ ਜਿਹੜੀ ਸੇਬਾ ਖੜੇ ਆ ਇੱਕ ਗ੍ਰੀਨ ਬੈਲਟ ਇਹ ਗ੍ਰੀਨ ਬੈਕਟ ਦੇ ਨਾਲ ਹੀ ਉੱਪਰ ਹੀ ਜਗ੍ਹਾ ਛੱਡੀ ਗਈ ਸੀ ਠੀਕ ਹੈ ਜਦੋਂ ਇਹ ਅੱਜ ਤੋਂ ਇਹ ਕੰਪਨੀਸ਼ਨ ਵਾਲੇ ਜਾਂ ਤੁਹਾਡੇ ਇੰਪਰੂਵਮੈਂਟ ਟਾਸ ਦੇ ਵੀ ਇਨਕਲੋਜਮੈਂਟ ਜਿਹੜੀਆਂ ਹੋਈਆਂ ਵੀ ਇਹਦੇ ਚ ਇਹ ਨਾਲ ਹੋਟਲ ਹੈ ਜੀ ਨਾਰਾਇਣ ਕੌਂਟੀਡੀਨਟਲ ਇਹਨਾਂ ਨੇ ਇਨਕਲੋਜਮੈਂਟਸ ਪਹਿਲਾਂ ਕੀਤੀਆਂ ਪਹਿਲਾਂ ਜਨਰੇਟਰ ਰੱਖ ਲਿਆ ਜੀ ਫਿਰ ਇਹਨਾਂ ਨੇ ਨਾਲ ਆਪਣੇ ਸਿਲੰਡਰ ਰੱਖ ਲਏ ਗੈਸ ਸਿਲੰਡਰ ਨੇ ਕਮਰਸ਼ੀਅਲ ਘਟੋ ਘਟ 20 ਏਰੀਆ ਦੇ ਚ ਇਹਦੀ ਸਪਲਾਈ ਸਿੱਧੀ ਜਿਹੜੀ ਹੈ ਅੰਦਰ ਇਹਨੂੰ ਜਾਰੀ ਹੈ ਜੀ ਹੋਟਲ ਨੂੰ ਦੂਰੇ ਬੋਰਵੈਲ ਕਰ ਰੱਖਿਆ ਦੀ ਵਿੱਚ ਜਿਹੜੀ ਸਪਲਾਈ ਅੰਦਰ ਜਾਂਦੀ ਹੈ ਮੈਂ ਕੋਈ ਗੱਲ ਨਹੀਂ ਜਿਹੜੇ ਇਨਕਲੋਜ਼ਮੈਂਟ ਹੋ ਗਈ ਇੱਕ ਇੱਕ ਮੁੱਦਾ ਸੈਕੰਡ ਮੁੱਦਾ ਹੈ ਉਸ ਤੋਂ ਬਾਅਦ ਇਹ ਸਾਰੀ ਗ੍ਰੀਨ ਬੈਲਟ ਇਸੇ ਹੋਟਲ ਨੂੰ ਲਿਖ ਕੇ ਪਰਮਿਸ਼ਨ ਅੱਜ ਮੈਨੂੰ ਕਮਿਸ਼ਨਰ ਜਿਹੜੇ ਕਾਰਪੋਰੇਸ਼ਨ ਨੇ ਉਹਨਾਂ ਨੇ ਦੱਸਿਆ ਨਾ ਤਾਂ ਨਹੀਂ ਮੈਨੂੰ ਦੱਸਿਆ ਉਹਨੇ ਮੇਰਾ ਨਾਮ ਕੀ ਹੈ ਹੈਨਾ ਤੋਂ ਮੈਂ ਪੁੱਛ ਉਹਦੀ ਕੋਸ਼ਿਸ਼ ਵੀ ਕੀਤੀ ਨਾ ਉਹ ਸ਼ਹਿਰ ਦੱਸੇ ਲੱਗ ਕੇ ਸ਼ਹਿਰ ਦਾ ਹੈਗਾ ਮੇਰਾ بیس ਕੀ ਹੈ ਪਰ ਉਹਨਾਂ ਦਾ ਜੋ ਐਟੀਟਿਊਡ ਅੱਜ ਸਾਡੇ ਨਾਲ ਰਿਹਾ ਮੈਂ ਕਿਸੇ ਵੀ ਆਫੀਸਰ ਦਾ ਐਟੀਟਿਊਡ ਪੰਜਾਬ ਦੇ ਵਿੱਚ ਮੈਂ ਬਹੁਤ ਆਫੀਸਰ ਨੂੰ ਮਿਲਿਆ ਜੀ ਬਹੁਤ ਇਕੱਠੇ ਕੰਮ ਕੀਤਾ ਮੈਂ ਆਪ ਆਫੀਸਰ ਰਹਾ ਮੈਂ ਯੂਨੀਵਰਸਿਟੀ ਦੀ टीच ਕੀਤਾ 20 ਸਾਲ ਪਰ ਮੈਂ ਐਸਾ ਐਟੀਟਿਊਡ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਆਫੀਸਰ ਦਾ ਨਹੀਂ ਵੇਖਿਆ ਜੋ ਅੱਜ ਮੈਂ ਕਮਿਸ਼ਨਰ ਦਾ ਦੇਖਿਆ ਹੈ ਗੱਲ ਸ਼ੁਰੂ ਮਸਲੇ ਦੇ ਕੀ ਕਹੋਗੇ ਜਿਹੜੀ ਚਾਰਦਿਵਾਰੀ ਹੋ ਰਹੀ ਹੈ ਇਹ ਚਲੀ ਚਾਰਦਿਵਾਰੀ ਹੋ ਰਹੀ ਹੈ ਦੇਖੋ ਗੱਲ ਨਹੀਂ ਹੈ ਜੀ ਇਹ ਚਾਰਦਿਵਾਰੀ ਟੋਟਲੀ ਨਜਾਇਜ਼ ਹੋ ਰਹੀ ਹੈ ਇਹਨੂੰ ਬੰਦ ਕਰਕੇ ਇਸੇ ਹੋਟਲ ਨੂੰ ਦੇ ਦਿੱਤਾ ਗਿਆ ਹੈਗਾ ਆਉਂਦੇ ਟਾਈਮ ਦੇ ਉੱਤੇ ਇੱਥੇ ਤੁਹਾਡੇ ਟੇਬਲ ਲੱਗੇ ਹੋਣਗੇ ਤੁਹਾਡੇ ਇਹਨਾਂ ਦੇ ਆਉਂਦੇ ਟਾਈਮ ਤੇ ਇਹ ਕਬਜ਼ਾ ਕਰਨਗੇ ਕਰੋੜਾਂ ਦੀ ਇਹ ਪ੍ਰਾਪਰਟੀ ਹੈ ਸਭ ਤੋਂ ਪਹਿਲਾਂ ਕਰੋੜਾਂ ਤੋਂ ਜਿਹੜੀ ਵੱਡੀ ਗੱਲ ਹੈ ਇਹ ਗ੍ਰੀਨ ਬੈਲਟ ਹੈ ਇਹ ਕਹਿੰਦੇ ਸੀ ਬੱਚਿਆਂ ਨੂੰ ਖੇਡਣ ਲਈ ਪਾਰਕ ਬਣਾਵਾਂਗੇ ਉਹ ਯਾਰ ਪਹਿਲਾਂ ਸਿਲੰਡਰ ਦਾ ਚੱਕਾ ਲਓ ਇੱਥੇ 20 ਸਿਲੰਡਰ ਗੈਸ ਦੇ ਪਏ ਆ ਜਿਹੜੇ ਇਸ ਹੋਟਲ ਨੂੰ ਬਿਲੋਂਗ ਕਰ ਇਹਨਾਂ ਇੱਥੇ ਸਾਰੇ ਬੰਦੇ ਜੀ ਦੇਖੋ ਕਿੱਡੀ ਮਾਰਕੀਟ ਐ ਰੇੜੀ ਮਾਰਕੀਟ ਐ ਸਾਰਾ ਉਹਨੇ ਸੰਡੇ ਮਾਰਕੀਟ ਲੱਗਦੀ ਐ ਲੋਕ ਆਲਾਮ ਕਰਦੇ ਆ ਚਾਹ ਦੀਆਂ ਰੇੜੀਆਂ ਚਾਹ ਸਵੇਰੇ ਪਿੰਦੇ ਆ ਸੈਰ ਕਰਦੇ ਆ ਇਹੀ ਜੀ ਜਗ੍ਹਾ ਨੂੰ ਕਬਜ਼ੇ ਕਰਾਉਣੇ ਇਹ ਦੇਖੋ ਇਹਦੇ ਵਿੱਚ ਹੋਰ ਕਾਰਪੋਰੇਸ਼ਨ ਕਹਿ ਰਿਹਾ ਵੀ ਇੰਪਰੂਵਮੈਂਟ ਅਸਟ ਦੀ ਜਗ੍ਹਾ ਇੰਪਰੂਵਮੈਂਟ ਅਸਟ ਵਾਲੇ ਕਹਿੰਦੇ ਆ ਕਾਰਪੋਰੇਸ਼ਨ ਦੀ ਜਗ੍ਹਾ ਜੇ ਵੈਸੇ ਕੁਝ ਹੋਰ ਕੰਮ ਕਰਦਾ ਹੋਵੇ ਕਹਾਂਗੇ ਸਾਡੀ ਐ ਹੈਨਾ ਤਾਂ ਹੁਣ ਕਾਰਪੋਰੇਸ਼ਨ ਵਾਲੇ ਕਹਿ ਰਹੇ ਆ ਜਿਹੜੇ ਕਮਿਸ਼ਨਰ ਮਿਸਟਰ ਕਮਿਸ਼ਨਰ ਉਹ ਕਹਿੰਦੇ ਮੈਂ ਆਲਰੇਡੀ ਲਿਖ ਚੁੱਕਿਆ ਜੀ ਇਹਨਾਂ ਨੂੰ ਤੁਹਾਡੇ ਇੰਪਰੂਵਮੈਂਟ ਟਰਸਟ ਨੂੰ ਤੇ ਮੈਂ ਅਵੇਟ ਕਰ ਰਿਹਾ ਕਿ ਕਦੋਂ ਜਵਾਬ ਆਊਗਾ ਪਰ ਮੈਨੂੰ ਲੱਗਦਾ ਜਦੋਂ ਜਵਾਬ ਆਊਗਾ ਉਦੋਂ ਤੱਕ ਤਾਂ ਗੇਟ ਲਾ ਦੇਣਗੇ ਸਰ ਪਰ ਜਿਹੜੀ ਕਾਰਪੋਰੇਸ਼ਨ ਹੈ ਉਹਦੇ ਕੋਲ ਡਾਇਰੈਕਟ ਅਧਿਕਾਰ ਹੈ ਇਸ ਦੀਵਾਰ ਨੂੰ ਢਾਣ ਦਾ ਹਾਂਜੀ ਈਓ ਇੰਪਰੂਵਮੈਂਟ ਟਰਸਟ ਨਾਲ ਗੱਲ ਹੋਈ ਹੈ ਚੌਧਰੀ ਜੀ ਨਾਲ ਉਹ ਕਹਿੰਦੇ ਆ ਕਿ ਇੱਥੇ ਚਾਰ ਦੀਵਾਰੀ ਬਣ ਹੀ ਨਹੀਂ ਸਕਦੀ ਮੈਂ ਕਹਾਂ ਜੀ ਉਹ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਤੁਸੀਂ ਕਹਿੰਦੇ ਢਾਣ ਦੀ ਗੱਲ ਕਰ ਰਹੇ ਆ ਜੋ ਕਮਿਸ਼ਨਰ ਦਾ ਅੱਜ ਐਟੀਟਿਊਡ ਸੀ ਮੈਨੂੰ ਨਹੀਂ ਲੱਗਦਾ ਵੀ ਪਹਿਲੀ ਗੱਲ ਉਹੀ ਗੱਲ ਪੰਜਾਬ ਤੋਂ ਬਾਹਰਲੇ ਆਫੀਸਰوں نے ਲੱਗ ਜਾਂਦੀ ਹੈ ਜੀ ਹੈ ਨਾ ਇਹਨਾਂ ਨੂੰ ਪੰਜਾਬੀ ਹੋਣੀ ਨਹੀਂ ਆਉਂਦੀ ਠੀਕ ਹੈ ਆਈ ਸਪੋਕਨ ਇੰਗਲਿਸ਼ ਫਿਰ ਵੀ ਉਹ ਵੀ ਕੈਪਟਨ ਸਪੀਕਿੰਗ ਇਨ ਹਿੰਦੀ ਮੈਨੂੰ ਹਿੰਦੀ ਨਾਲ ਕੋਈ ਪ੍ਰੋਬਲਮ ਨਹੀਂ ਹੈ ਉਹ ਮੈਂ ਉਹਨੂੰ ਸਿਰਫ ਇੱਕ ਗੱਲ ਐਂਡ ਵਿੱਚ ਪੁੱਛੀ ਕਿ ਸਰ ਵਿਚ ਸਿਟੀ ਯੂ ਬਿਲੋਂਗ ਟੂ ਬੇਸਿਕਲੀ ਐਂਡ ਹੀ ਡਿਡ ਨਾ ਰਿਪਲਾਈ ਮੀ ਉਹਦੀ ਐਂਨੀ ਹਿੰਦੀ ਸੀ ਮੈਂ ਦੱਸ ਦੇ ਕਿਹੜੇ ਸ਼ਹਿਰ ਤੋਂ ਹੈ ਨਾ ਤਾਂ ਇਹ ਹਾਲਾਤ ਨੇ ਜਿਹੜੀ ਉਹ ਐਂ ਗੱਲ ਕਰ ਰਿਹਾ ਸੀਗਾ ਉਹਨੇ ਐਂ ਮਨ ਲੱਤ ਦੇ ਲੱਤ ਲਾ ਕੇ ਦ ਵੇ ਹੀ ਵਾਸ ਸਪੀਕਿੰਗ ਟੂ ਮੀ ਮਤਲਬ ਉਹ ਕੀ ਇਸ ਨਾਲ ਲੱਗਦਾ ਕਿ ਅਫਸਰशाही ਭਾਰੀ ਹੈ ਸਰਕਾਰ ਦੇ ਉੱਪਰ ਉਹ ਮੈਂ ਕਹਾਂ ਜੀ ਕੱਲੀ ਸਰਕਾਰ ਤੇ ਨਹੀਂ ਪੰਜਾਬ ਤੇ ਭਾਰੀ ਹੈ ਜੋ ਹਾਲਾਤ ਅੱਜ ਮੈਂ ਦੇਖ ਕੇ ਆਇਆ ਇਹ ਅਫਸਰਸ਼ਾਹੀ ਦਾ ਪੰਜਾਬ ਤੇ ਭਾਰੀ ਹੋਈ ਪਈ ਹੈ ਹੈਨਾ ਜੇ ਜਲਦੀ ਇਸ ਸਰਕਾਰ 'ਚ ਕੁਛ ਨਹੀਂ ਹੋਣਾ ਜੇ ਕੱਲ ਨੂੰ ਪੰਜਾਬ ਨੂੰ ਬਚਾਉਣਾ ਤੇ ਇਹ ਬਾਹਰਲੇ ਇਹ ਵੀ ਕਬਜ਼ਾ ਹੈ ਇਹ ਕਬਜ਼ੇ ਇਹ ਕਬਜ਼ੇ ਦੋ ਤਰੀਕੇ ਦੇ ਹੈ ਜੀ ਇੱਕ ਤਾਂ ਗ੍ਰੀਨ ਬੈਲਟ ਤੇ ਇੱਕ ਪੰਜਾਬ ਤੇ ਪੰਜਾਬ ਤੇ ਕਬਜ਼ਾ ਕੀਤਾ ਵੇ ਇਹ ਅਫਸਰਾਂ ਨੇ ਤੇ ਗ੍ਰੀਨ ਬੈਲਟ ਦੇ ਕਬਜ਼ੇ ਕਰਾ ਰਹੇ ਆ ਲੋਕਾਂ ਦੇ ਜਿਹੜੇ ਇਹਨਾਂ ਨੇ ਚੇਲੇ ਇਹ ਨਗਰ ਨਿਗਮ ਜੇ ਇੰਪਰੂਵਮੈਂਟ ਦਾ ਕਾਰਵਾਈ ਨਹੀਂ ਕਰਦਾ ਕਿ ਕਿਸੇ ਕੋਰਟ ਚਾ ਹੋਰ ਕਿਸੇ ਨੂੰ ਸੌਟਰੀ ਹੋ ਜਾ ਸਰ 100% ਸਾਡੀ ਤਿਆਰੀ ਹੋ ਚੁੱਕੀ ਹੈ ਹਾਈ ਕੋਰਟ ਜਾਣ ਦੀ ਫਾਈਲ ਰੈਡੀ ਹੈ ਵਕੀਲ ਅਸੀਂ ਉਹਨਾਂ ਨਾਲ ਸਾਰੇ ਤਾਲੁਕਾ ਕਰ ਲਏ ਹੈਗੇ ਸਾਰੇ ਤਾਂ ਹੁਣ ਸਿਰਫ ਕਰ ਲੈਣੀ ਹੈ ਅਸੀਂ ਇਹਦੀ ਉਹਨਾਂ ਨੇ ਮੈਨੂੰ ਕਾਗਜ਼ ਮੰਗਾਏ ਆ ਵੀ ਕੀ ਦੇ ਅੰਦਰ ਪੈਂਦਾ ਹੈ ਉਹਨਾਂ ਆਰਟੀਆ ਦੇ ਵਿੱਚ ਮੰਗੂਗਾ ਆਦਰਵਾਇਸ ਮੈਨੂੰ ਨਹੀਂ ਦੇ ਰਹਿ ਇਹਨਾਂ ਨੇ ਤੇ ਜਦੋਂ ਵੀ ਹੋਵੇ ਚਾਹੇ ਮੈਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਜੀ ਕਾਗਜ਼ਾਂ ਦੀ ਕਿ ਲੋੜ ਹੈ ਜੋ ਸਿੱਧਾ ਕਲੀਅਰ ਹੈ ਕਿ ਇੰਪਰੂਵਮੈਂਟ ਟਰਸਟ ਦੇ ਅੰਦਰ ਆਂਦਾ ਹੈ ਵੀਡੀਆ ਨਾਲ ਹੀ ਇਹੋ ਨਾਲ ਗੱਲ ਕੀਤੀ ਹੈ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਗੱਲ ਕੀਤੀ ਹੈ ਤੇ ਡਿਪਟੀ ਸੀਨੀਅਰ ਮੇਅਰ ਨੇ ਵੀ ਗੱਲ ਕੀਤੀ ਹੈ ਬਿਲਕੁਲ ਸਹੀ ਹੈ ਜੀ ਪਰ ਉਹਦੇ ਵਿੱਚ ਕੀ ਹੈ ਉਹ ਕਹਿੰਦੇ ਇੱਕ ਤਾਂ ਜੇ ਨਾਲ ਤੁਸੀਂ ਪ੍ਰਾਈਵੇਟ ਬੰਦੇ ਤੋਂ ਵੀ ਕਿੰਨਾ ਏਰੀਆ ਹੈਗਾ ਇਹ ਤੇ ਗ੍ਰੀਨ ਬੈਲਟ ਹੈ ਉਹਦੇ ਵਾਸਤੇ ਪਟਵਾਰੀ ਤੋਂ ਫੇਰ ਵੀ ਇੱਕ ਵਾਰ ਸਾਨੂੰ ਇਹਨੂੰ ਇਮਾਰਕ ਕਰਾ ਕੇ ਲੈ ਕੇ ਜਾਣਾ ਪੈਣਾ ਉਹ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ 2-4 ਦਿਨਾਂ ਚ ਕਰਵਾ ਲਾਂਗੇ